ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਖਨੌਰੀ ਬਾਰਡਰ ਤੇ ਕਿਸਾਨ ਨੌਜਵਾਨ ਸ਼ੁਭਕਰਨ ਸਿੰਘ ਦੀ ਗੋਲੀ ਵੱਜਣ ਦੇ ਕਾਰਨ ਮੌਤ ਤੋਂ ਬਾਅਦ ਬੀਤੇ ਕੱਲ ਪੋਸਟਮਾਰਟਮ ਹੋਇਆ ਤੇ ਹੁਣ ਉਸ ਦੀ ਮ੍ਰਿਤਕ ਦੇਹ ਖਨੌਰੀ ਬਾਰਡਰ ਤੇ ਪਹੁੰਚ ਚੁੱਕੀ ਹੈ, ਜਿੱਥੇ ਕਿਸਾਨ ਨਮ ਅੱਖਾਂ ਦੇ ਨਾਲ ਸ਼ਰਧਾਂਜਲੀ ਦੇ ਰਹੇ ਨੇ। ਦੱਸ ਦਈਏ ਕਿ ਸ਼ਰਧਾਂਜਲੀ ਦੇਣ ਤੋਂ ਬਾਅਦ ਸ਼ੁਭਕਰਨ ਸਿੰਘ ਦੇ ਜੱਦੀ ਪਿੰਡ ਬਲੋਂ ਵਿਖੇ ਉਸ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਸੋ 21 ਫਰਵਰੀ ਨੂੰ ਸ਼ੁਭਕਰਨ ਦੀ ਗੋਲੀ ਵੱਜਣ ਦੇ ਕਾਰਨ ਖਨੌਰੀ ਬਾਰਡਰ ਤੇ ਮੌਤ ਹੋਈ ਸੀ, ਜਿਸ ਤੋਂ ਬਾਅਦ ਲਗਾਤਾਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਸੀ। ਕਿਹਾ ਜਾ ਰਿਹਾ ਸੀ ਕਿ ਦੋਸ਼ੀਆਂ ਖਿਲਾਫ ਜਦੋਂ ਤੱਕ FIR ਦਰਜ ਨਹੀਂ ਹੁੰਦੀ, ਉਦੋਂ ਤੱਕ ਅਸੀਂ ਆਪਣੇ ਪੁੱਤ ਦਾ ਪੋਸਟਮਾਰਟਮ ਨਹੀਂ ਕਰਵਾਵਾਂਗੇ। ਜਿਸ ਤੋਂ ਬਾਅਦ ਬੀਤੇ ਕੱਲ ਬਠਿੰਡਾ ਦੇ ਤੇ ਪਟਿਆਲਾ ਦੇ SP ਦੇ ਨਾਲ ਪਰਿਵਾਰ ਦੀ ਮੁਲਾਕਾਤ ਹੋਈ ਤੇ ਸਹਿਮਤੀ ਹੋਣ ਤੋਂ ਬਾਅਦ ਬੀਤੇ ਕੱਲ ਯਾਨੀ ਕਿ 8 ਦਿਨਾਂ ਬਾਅਦ ਸ਼ੁਭਕਰਨ ਸਿੰਘ ਦਾ ਪੋਸਟਮਾਰਟਮ ਕਰਵਾਇਆ ਗਿਆ ਤੇ ਅੱਜ ਉਸ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਤਸਵੀਰਾਂ ਖਨੌਰੀ ਬਾਰਡਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਸ਼ੁਭਕਰਨ ਨੂੰ ਸ਼ਰਧਾਂਜਲੀ ਭੇਟ ਕਰਨ ਦੇ ਲਈ ਆਪਣੇ ਹੱਥਾਂ ਦੇ ਵਿੱਚ ਫੁੱਲ ਲੈ ਕੇ ਖੜੇ ਨੇ ਤੇ ਉਹਨਾਂ ਦੇ ਵੱਲੋਂ ਸ਼ਰਧਾਂਜਲੀ ਦਿੱਤੀ ਜਾਵੇਗੀ, ਜਿਸ ਤੋਂ ਬਾਅਦ ਸ਼ੁਭਕਰਨ ਸਿੰਘ ਨੂੰ ਉਸ ਦੇ ਜੱਦੀ ਪਿੰਡ ਲੈ ਕੇ ਜਾਇਆ ਜਾਵੇਗਾ, ਜਿੱਥੇ ਉਸ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਸੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਪਾ ਰਹੇ ਹੋ।
ਖਨੌਰੀ ਬਾਰਡਰ ਦੇ ਉੱਤੇ ਇਸ ਵਕਤ ਸ਼ੁਭਕਰਨ ਦਾ ਜਿਹੜਾ ਮ੍ਰਿਤਕ ਦੇਹ ਆ ਉਹ ਇੱਥੇ ਪਹੁੰਚ ਚੁੱਕੀ ਹੈ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜੀ ਝੰਡੇ ਪਾ ਕੇ ਸ਼ੁਭਕਰਨ ਨੂੰ ਸਨਮਾਨ ਹੈ ਜਿਹੜਾ ਉਹ ਦਿੱਤਾ ਜਾ ਰਿਹਾ ਹੈ। ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਨੇ ਉਹ ਵੀ ਇੱਥੇ ਨੇ। ਅਭਿਮਨਿਊ ਕੋਹਾੜ ਇੱਥੇ ਮੌਜੂਦ ਨੇ। ਕੋਹਾੜ ਸਾਹਿਬ, ਜੋ FIR ਕੱਟੀ ਗਈ ਹੈ ਅਣਪਛਾਤੇ ਦੇ ਉੱਤੇ, ਕੀ ਉਹਦੇ ਉੱਤੇ ਕਿਸਾਨ ਸੰਤੁਸ਼ਟ ਨੇ?
देखो, उसमें धारा 302 और 114 के तहत FIR करी गई है। 302 तो मर्डर किया है जो हरियाणा सरकार ने, और 114 मतलब किसकी शह पे वो हुआ है, किस अधिकारी ने आदेश दिए हैं, वो किस लेवल से आए हैं, वो अधिकारी के लेवल से आए हैं या ऊपर सरकार के लेवल से आए हैं, वो सारा जांच में स्पष्ट हो जाएगा। धारा 114 IPC 114 का मतलब ये है कि जिसकी शह पे, जिसके आदेश पे हुआ है, उसके ऊपर भी कार्रवाई होगी, होगी कार्रवाई।
ਤਾਂ ਇੱਥੇ ਅਭਿਮਨਿਊ ਕੋਹਾੜ ਵੱਲੋਂ ਕਿਹਾ ਗਿਆ ਹੈ ਕਿ 302 ਦੇ ਤਹਿਤ ਜਿਹੜਾ ਇੱਕ ਪਰਚਾ ਉਹ ਦਰਜ ਕਰ ਦਿੱਤਾ ਗਿਆ ਤੇ ਇੱਥੇ ਬਠਿੰਡਾ ਇਕਾਈ ਦੇ ਪ੍ਰਧਾਨ ਵੀ ਮੌਜੂਦ ਨੇ। ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਨਾਲ ਦੇਖਦੇ ਹੋ ਅੱਜ ਪਰਚਾ ਜਿਹੜਾ ਉਹ ਕੱਟ ਦਿੱਤਾ ਗਿਆ, ਇਸ ਤੋਂ ਬਾਅਦ ਦੇ ਵਿੱਚ ਅੰਤਿਮ ਰਸਮਾਂ ਜਿਹੜੀਆਂ ਅਦਾ ਕੀਤੀਆਂ ਜਾ ਰਹੀਆਂ ਨੇ, ਇਸ ਤੋਂ ਬਾਅਦ ਦਾ ਕੀ ਪ੍ਰੋਗਰਾਮ ਰਹਿਣ ਵਾਲਾ?
ਸੋ ਮੇਰਾ ਜੇ ਕਹਿਣਾ ਹੋਵੇ, ਮੇਰੇ ਬਠਿੰਡੇ ਜ਼ਿਲ੍ਹੇ ਨਾਲ ਇਹ ਸੰਬੰਧਿਤ ਹੈ ਜਿਹੜਾ ਸਾਡਾ ਬੱਚਾ ਸ਼ਹੀਦ ਹੋਇਆ ਹੈ। ਭਾਵੇਂ ਅਸੀਂ ਜਦੋਜਹਿਦ ਕਰਕੇ ਇੱਕ ਵਾਰ ਹੈ ਜਿਹੜੀ FIR ਹੈ ਜਿਹੜੀ ਲੌਜ ਕਰਾ ਲਈ ਹੈ, ਅੱਗੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਿਹੜਾ ਇਨਕੁਆਰੀ ਦੇ ਵਿੱਚ ਜਿਹੜਾ ਜਿਹੜਾ ਵਿਅਕਤੀ ਸਾਹਮਣੇ ਆਊਗਾ ਉਹਨਾਂ ਨੂੰ ਨਾਮਜ਼ਦ ਕੀਤਾ ਜਾਊਗਾ।
ਤਾਂ ਇੱਥੇ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਝੰਡੇ ਜਿਹੜੇ ਉਹ ਸ਼ੁਭਕਰਨ ਦੀ ਬਾਡੀ ਦੇ ਉੱਤੇ ਜਿਹੜੇ ਉਹ ਪਾਏ ਗਏ ਨੇ ਤੇ ਅਭਿਮਨਿਊ ਕੋਹਾੜ ਵੱਲੋਂ ਵੀ ਕਿਹਾ ਗਿਆ ਹੈ ਕਿ 302 ਦੇ ਤਹਿਤ ਜਿਹੜਾ ਉਹ ਪਰਚਾ ਉਹ ਦਰਜ ਕੀਤਾ ਗਿਆ ਹੈ ਤੇ ਧਾਰਾ 144 ਦੇ ਤਹਿਤ ਵੀ ਜਿਹੜਾ ਪਰਚਾ ਉਹ ਦਰਜ ਕੀਤਾ ਗਿਆ ਹੈ। ਫਿਲਹਾਲ ਇਹ ਤਸਵੀਰਾਂ ਦੇਖ ਸਕਦੇ ਹੋ, ਸ਼ੁਭਕਰਨ ਦੀ ਜਿਹੜੀ ਬਾਡੀ ਇਸ ਵਕਤ ਖਨੌਰੀ ਬਾਰਡਰ ਦੇ ਉੱਤੇ ਜਿਹੜੀ ਆ ਉਹ ਲਿਆਂਦੀ ਗਈ ਹੈ ਤੇ ਇੱਥੇ ਵੱਖ-ਵੱਖ ਜਥੇਬੰਦੀਆਂ ਵੱਲੋਂ ਝੰਡੇ ਜਿਹੜੇ ਸ਼ੁਭਕਰਨ ਦੀ ਬਾਡੀ ਦੇ ਉੱਤੇ ਜਿਹੜੀ ਰਸਮ ਆ ਉਹ ਅਦਾ ਕੀਤੀ ਜਾ ਰਹੀ ਹੈ ਤੇ ਇੱਥੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੀ ਇੱਥੇ ਮੌਜੂਦ ਨੇ। ਤਾਂ ਡੱਲੇਵਾਲ ਸਾਹਿਬ, ਇਸ ਤੋਂ ਬਾਅਦ ਦਾ ਕੀ ਪ੍ਰੋਗਰਾਮ ਰਹਿਣ ਵਾਲਾ ਹੈ?
ਦੇਖੋ, ਇਸ ਤੋਂ ਬਾਅਦ ਪ੍ਰੋਗਰਾਮ ਇਹ ਹੈ ਕਿ ਸਾਡੇ ਇਸ ਸ਼ਹੀਦ ਦਾ ਅਸੀਂ ਇਹਨਾਂ ਦੇ ਪਿੰਡ 'ਚ ਜਾ ਕੇ ਪੂਰੇ ਪਿਆਰ, ਸਤਿਕਾਰ, ਮਾਣ ਸਨਮਾਨ ਦੇ ਨਾਲ ਸੰਸਕਾਰ ਕਰਾਂਗੇ। ਹਾਂ, ਜੱਦੀ ਪਿੰਡ ਦੇ ਵਿੱਚ।
ਸਿੰਘ ਡੱਲੇਵਾਲ ਵੱਲੋਂ ਵੀ ਇਹੀ ਗੱਲ ਕਹੀ ਗਈ ਹੈ ਕਿ ਜਿਹੜਾ ਮਾਨ ਸਨਮਾਨਾਂ ਦੇ ਤਹਿਤ ਜਿਹੜਾ ਇੱਥੇ ਪਿੰਡ ਵੱਲੋਂ ਵਿਖੇ ਹੁਣ ਇੱਥੇ ਸਨਮਾਨ ਜਿਹੜਾ ਦਿੱਤਾ ਜਾਣਾ ਸੀਗਾ ਉਹ ਸ਼ੁਭਕਰਨ ਨੂੰ ਜਿਹੜਾ ਉਹ ਦਿੱਤਾ ਗਿਆ ਹੈ। ਵੱਖ-ਵੱਖ ਜਥੇਬੰਦੀਆਂ ਵੱਲੋਂ ਝੰਡੇ ਨੇ ਜਿਹੜੇ ਉਹ ਮ੍ਰਿਤਕ ਦੇਹ ਦੇ ਉੱਤੇ ਪਾ ਕੇ ਜਿਹੜੇ ਸਨਮਾਨ ਹੈ ਜਿਹੜਾ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਜਿਹੜਾ ਉਹ ਦੇ ਦਿੱਤਾ ਗਿਆ। ਸ਼ਰਧਾ ਦੇ ਫੁੱਲ ਨੇ ਜਿਹੜੇ ਉਹ ਵੀ ਭੇਟ ਕਰ ਦਿੱਤੇ ਗਏ ਨੇ, ਜਿਸ ਤੋਂ ਬਾਅਦ ਦੇ ਵਿੱਚ ਹੁਣ ਜਿਹੜੀ ਮ੍ਰਿਤਕ ਦੇਹ ਹੈ ਸ਼ੁਭਕਰਨ ਦੀ ਉਹ ਉਹਨਾਂ ਦੇ ਜੱਦੀ ਪਿੰਡ ਵੱਲੋਂ ਵਿਖੇ ਜਿਹੜੀ ਉਹ ਲੈ ਕੇ ਜਾਂਦੀ ਜਾਵੇਗੀ, ਜਿਸ ਤੋਂ ਬਾਅਦ ਦੇ ਵਿੱਚ ਅੰਤਿਮ ਰਸਮਾਂ ਅਦਾ ਕਰਨ ਤੋਂ ਬਾਅਦ ਦੇ ਵਿੱਚ ਅੱਜ ਅੰਤਿਮ ਸੰਸਕਾਰ ਹੈ। ਸਹੀ 8 ਦਿਨਾਂ ਬਾਅਦ ਜਿਹੜਾ ਸ਼ੁਭਕਰਨ ਦਾ ਉਹ ਜੱਦੀ ਪਿੰਡ ਬੱਲੋ ਵਿਖੇ ਜਿਹੜਾ ਉਹ ਹੋਣ ਜਾ ਰਿਹਾ ਹੈ। ਵੀਡੀਓ ਜਰਨਲਿਸਟ ਗੁਰਵਿੰਦਰ ਦੇ ਨਾਲ ਮੈਂ Samarpreet Singh, Khanauri border, Daily Post Punjab Haryana Himachal.